ਰਾਮਨਵਮੀ ਉਤਸਵ ਕਮੇਟੀ ਵੱਲੋਂ 17 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਅੱਜ ਲੋਰੀਆ ਮੰਦਿਰ ਦੇ ਵਿੱਚ ਰਾਮਚਰਿਤ ਮਾਨਸ ਦਾ ਪਾਠ ਰਖਵਾਇਆ ਗਿਆ। ਸਾਡੇ ਨਾਲ ਯੋਗਾਚਾਰਿਆ ਵਰਿੰਦਰ ਸ਼ਰਮਾ ਜੀ ਹੈ। ਵਰਿੰਦਰ ਜੀ, ਅੱਜ ਰਾਮਚਰਿਤ ਮਾਨਸ ਦਾ ਪਾਠ ਜੋ ਅੱਜ ਰਖਵਾਇਆ ਗਿਆ, ਕੱਲ ਸਮਾਪਤੀ ਹੋਵੇਗੀ।
ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੀ ਸ਼ੋਭਾ ਯਾਤਰਾ ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਆਦਰਨੀय ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਕੱਢੀ ਜਾਣੀ ਹੈ, ਉਹਦੇ ਸੰਬੰਧ 'ਚ ਹਰ ਵਾਰੀ ਇੱਕ ਦਿਨ ਪਹਿਲੇ ਰਾਮਚਰਿਤ ਮਾਨਸ ਦਾ ਅਖੰਡ ਪਾਠ ਰੱਖਿਆ ਜਾਂਦਾ ਹੈ ਨੌਰੀਆਂ ਮੰਦਿਰ 'ਚ। ਅੱਜ ਉਹਦਾ ਹੀ ਸ਼ੁਭਾਰੰਭ ਹੋਇਆ ਹੈ, ਆਦਰਨੀय ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਨੇ ਕੀਤਾ ਹੈ। ਨੌਰੀਆਂ ਮੰਦਿਰ ਦੇ ਵਿੱਚ ਅਸੀਂ ਸਾਰੇ ਇੱਥੇ ਉਪਸਥਿਤ ਹਾਂ ਔਰ ਰਾਮਚਰਿਤ ਮਾਨਸ ਤੋਂ ਬਾਅਦ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਹੋਇਆ ਔਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਤਸੰਗ, ਔਰ ਹੁਣ ਸ਼ੋਭਾ ਯਾਤਰਾ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਸਵੇਰੇ ਸ਼੍ਰੀ ਹਿੰਦ ਸਮਾਚਾਰ ਗਰਾਊਂਡ ਦੇ ਵਿੱਚ ਪਹਿਲੇ ਇੱਕ ਸਤਸੰਗ ਹੋਏਗਾ, ਸੰਕੀਰਤਨ ਹੋਏਗਾ, ਅੰਮ੍ਰਿਤਬਾਣੀ ਦਾ ਪਾਠ ਹੋਏਗਾ ਔਰ ਉਸ ਤੋਂ ਬਾਅਦ ਸ਼ੋਭਾ ਯਾਤਰਾ ਉੱਥੋਂ ਚੱਲੇਗੀ। ਅੱਜ ਸਾਡੇ ਕੋਲ ਨੰਦ ਲਾਲ ਸ਼ਰਮਾ ਜੀ ਵੀ ਇੱਥੇ ਮੌਜੂਦ ਨੇ, ਜਿਹੜੇ ਕਿ ਦੁਸਹਿਰਾ ਕਮੇਟੀ ਦੇ ਵੀ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਲੱਸੀ ਦਾ ਲੰਗਰ ਵੀ ਅੱਜ ਬੜਾ ਵਧੀਆ ਸਾਰਿਆਂ ਨੇ ਲਾਇਆ ਗਿਆ ਹੈ। ਔਰ ਉਸ ਤੋਂ ਇਲਾਵਾ ਡਾਕਟਰ ਸਾਹਿਬ ਔਰ ਉਹਨਾਂ ਦੇ ਸ਼੍ਰੀਮਤੀ ਜੀ ਇੱਥੇ ਉਪਸਥਿਤ ਨੇ ਔਰ ਰਾਮਨੌਮੀ ਉਤਸਵ ਕਮੇਟੀ ਦੇ ਸਾਰੇ ਹੀ ਅਹੁਦੇਦਾਰ ਮੈਂਬਰ ਇੱਥੇ ਹਾਜ਼ਰ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਕੱਲ੍ਹ ਦੀ ਪਵਿੱਤਰ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਵੋ ਔਰ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸ਼ਰਮਾ ਜੀ, ਇਹ ਤਿਆਰੀਆਂ ਕਿਹੜੀਆਂ ਪੂਰੀਆਂ ਹੋ ਚੁੱਕੀਆਂ ਹੋਈਆਂ, ਜਿਸ ਦੇ ਦੂਰੋਂ ਦੂਰੋਂ ਇਸ ਵਾਰ ਦੇਖਣ ਨੂੰ ਮਿਲ ਰਿਹਾ ਕਿਹੜੇ Ayodhya ਤੋਂ ਵੀ ਝਾਕੀਆਂ ਕਿਹੜੀਆਂ ਲੈ ਕੇ ਇੱਥੇ?
ਬਹੁਤ ਦੂਰ ਦੂਰ ਤੋਂ ਆਈਆਂ ਨੇ ਜੀ, ਅਲੱਗ-ਅਲੱਗ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਨੇ ਝਾਕੀਆਂ ਇੱਥੇ ਆ ਰਹੀਆਂ ਨੇ। ਕੱਲ੍ਹ ਦਾ ਜਿਹੜਾ ਨਜ਼ਾਰਾ ਹੋਏਗਾ ਉਹ ਬਿਲਕੁਲ ਵੱਖਰਾ ਹੋਏਗਾ ਔਰ Jalandhar ਜਿਹੜਾ ਹੈਗਾ ਉਹ Ayodhya ਨਗਰੀ ਦੇ ਰੂਪ।
ਸ਼ਰਮਾ ਜੀ, ਇਹ ਤਿਆਰੀਆਂ ਕਿਹੜੀਆਂ ਪੂਰੀਆਂ ਹੋ ਚੁੱਕੀਆਂ ਹੋਈਆਂ, ਜਿਸ ਦੇ ਦੂਰੋਂ ਦੂਰੋਂ ਇਸ ਵਾਰ ਦੇਖਣ ਨੂੰ ਮਿਲ ਰਿਹਾ ਕਿਹੜੇ Ayodhya ਤੋਂ ਵੀ ਝਾਕੀਆਂ ਕਿਹੜੀਆਂ ਲੈ ਕੇ ਇੱਥੇ?
ਬਹੁਤ ਦੂਰ ਦੂਰ ਤੋਂ ਆਈਆਂ ਨੇ ਜੀ, ਅਲੱਗ-ਅਲੱਗ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਨੇ ਝਾਕੀਆਂ ਇੱਥੇ ਆ ਰਹੀਆਂ ਨੇ। ਕੱਲ੍ਹ ਦਾ ਜਿਹੜਾ ਨਜ਼ਾਰਾ ਹੋਏਗਾ ਉਹ ਬਿਲਕੁਲ ਵੱਖਰਾ ਹੋਏਗਾ ਔਰ Jalandhar ਜਿਹੜਾ ਹੈਗਾ ਉਹ Ayodhya ਨਗਰੀ ਦੇ ਰੂਪ ਵਿੱਚ ਇੱਥੇ ਪਰਿਵਰਤਿਤ ਹੋ ਚੁੱਕਾ ਹੋਏਗਾ ਤੇ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ।
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਨਾਲ ਵੀ ਤੁਹਾਡੀ ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਵੱਲੋਂ ਇਸ ਵਾਰ ਕਿੱਦਾਂ ਦਾ ਸਹਿਯੋਗ?
ਪ੍ਰਸ਼ਾਸਨ ਵੱਲੋਂ ਹਮੇਸ਼ਾ ਸਹਿਯੋਗ ਮਿਲਦਾ ਹੈ, ਐਤਕੀ ਵੀ ਸਹਿਯੋਗ ਮਿਲ ਰਿਹਾ ਹੈ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਉਹ ਡਿਪਟੀ ਕਮਿਸ਼ਨਰ ਸਾਹਿਬ ਨੇ, ਚਾਹੇ ਉਹ ਪੁਲਿਸ ਕਮਿਸ਼ਨਰ ਸਾਹਿਬ ਨੇ, ਸਾਰਿਆਂ ਵੱਲੋਂ ਸਹਿਯੋਗ ਮਿਲ ਰਿਹਾ ਹੈ। ਹੈਲਥ ਮਿਨਿਸਟਰ, ਹੈਲਥ ਅਫਸਰ ਵੱਲੋਂ ਵੀ, ਸਿਵਲ ਹਸਪਤਾਲ ਵੱਲੋਂ ਵੀ ਅੱਛੇ ਪ੍ਰਬੰਧ ਕੀਤੇ ਜਾ ਰਹੇ ਨੇ, PWD ਵੱਲੋਂ ਵੀ ਬੜੇ ਅੱਛੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਪਹਿਲੇ ਦੀ ਤਰ੍ਹਾਂ ਐਤਕੀ ਵੀ ਸਾਨੂੰ ਸਹਿਯੋਗ ਕਰੇਗਾ।
ਡਾਕਟਰ ਸਾਹਿਬ, ਹਰ ਸਾਲ ਤੁਹਾਡੇ ਵੱਲੋਂ ਬਹੁਤ ਵਧੀਆ ਸੇਵਾ ਨਿਭਾਈ ਜਾਂਦੀ ਹੈ ਰਾਮਚਰਿਤ ਮਾਨਸ ਦੇ ਪਾਠ ਰੱਖਿਆ ਜਾਵੇ ਭਾਵੇਂ ਸਮਾਪਤੀ ਦੇ ਵਿੱਚ ਤੁਹਾਡੇ ਵੱਲੋਂ ਕਿਹੜਾ?
ਦੇਖੋ ਜੀ, ਅਸੀਂ ਸੰਸਥਾ ਨਾਲ ਜੁੜੇ ਹੋਏ ਹਾਂ। ਬਾਬੂ ਵਿਜੇ ਕੁਮਾਰ ਚੋਪੜਾ ਜੀ ਨੇ ਜੋ ਜੋ ਸਾਡੀ ਡਿਊਟੀ ਲਾਈ ਹੈ, ਅਸੀਂ ਪੂਰੀ ਨਿਭਾਉਂਦੇ ਹਾਂ ਔਰ ਨਿਭਾਉਂਦੇ ਰਵਾਂਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਸੀ ਦਾ ਆਯੋਜਨ ਹੈ, ਉਹ ਕੀਤਾ ਗਿਆ। ਹੋਰ ਵੀ ਜੋ ਬਾਬੂ ਜੀ ਸੇਵਾ ਕਰਦੇ, ਅਸੀਂ ਕਰਨ ਨੂੰ ਤਿਆਰ ਰਹੀਦਾ ਔਰ ਇਸ ਮੰਦਰ ਨਾਲ ਅਸੀਂ ਜੁੜੇ ਹੋਏ ਹਾਂ। ਜੇ ਸਭ ਤੋਂ ਪ੍ਰਾਚੀਨ ਮੰਦਰ ਹੈ, ਇੱਥੇ ਹਮੇਸ਼ਾ ਹੀ ਰਮਾਇਣ ਜੀ ਦਾ ਪਾਠ ਸ਼ੁਰੂ ਹੁੰਦਾ ਔਰ ਸਮਾਪਤੀ ਵੀ ਇੱਥੇ ਹੁੰਦੀ ਹੈ। ਉਸ ਤੋਂ ਬਾਅਦ ਸ਼ੋਭਾ ਯਾਤਰਾ ਨਿਕਲਦੀ ਹੈ। ਇਹ ਜਿਹੜੀ ਪ੍ਰਥਾ ਬੜੀ ਪ੍ਰਾਚੀਨ ਪ੍ਰਥਾ ਹੈਗੀ ਹੈ, ਜਿਹੜੀ 50-100 ਸਾਲ ਤੋਂ ਚੱਲੀ ਆ ਰਹੀ ਹੈ। ਅਸੀਂ ਹਮੇਸ਼ਾ ਹੀ ਇਹਨਾਂ ਨਾਲ ਸਾਥ ਦਿੱਤਾ ਔਰ ਸਾਥ ਦਿੰਦੇ ਰਵਾਂਗੇ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜਿਸ ਦੇ ਵਿੱਚ ਕੱਲ ਜੋ 17 ਤਰੀਕ ਨੂੰ ਪਹਿਲੇ ਰਾਮਚਰਿਤ ਮਾਨਸ ਪਾਠ ਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਹਿੰਸਾ ਮਜ਼ਾਕ ਗਰਾਊਂਡ ਦੇ ਵਿੱਚ ਜੋ ਹੈ 12 ਵਜੇ ਉਤਸਵ ਮਨਾਇਆ ਜਾਏਗਾ। ਉਸ ਤੋਂ ਬਾਅਦ ਰਾਮ ਸ਼ਰਨ ਦੇ ਵੱਲੋਂ ਜੋ ਹੈ ਅੰਮ੍ਰਿਤ ਬਾਣੀ ਪੜ੍ਹੀ ਜਾਏਗੀ। 1 ਵਜੇ ਜੋ ਸ਼ੋਭਾ ਯਾਤਰਾ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਉਹ ਕੱਢੀ ਜਾਏਗੀ। ਅਲੱਗ-ਅਲੱਗ ਮਹੱਲੇ ਚੌਂਕਾਂ ਤੋਂ ਹੁੰਦੇ ਹੋਏ ਸਮਾਪਤ ਹਿੰਸਾ ਮਜ਼ਾਕ ਗਰਾਊਂਡ ਦੇ ਵਿੱਚ ਸਮਾਪਤ ਕੀਤੀ ਜਾਏਗੀ। ਆਰਤੀ ਹੋਏਗੀ, ਆਤਿਸ਼ਬਾਜ਼ੀ ਚਲਾਈ ਜਾਏਗੀ, ਜਿਸ ਦੇ ਵਿੱਚ ਰਾਮ ਭਗਤਾਂ ਨੂੰ ਅਲੱਗ-ਅਲੱਗ ਕਿਹੜੀਆਂ ਦੂਰੋਂ ਦੂਰੋਂ ਝਾਕੀਆਂ ਉਹ ਇੱਥੇ Jalandhar ਦੇ ਵਿੱਚ Ayodhya ਬਣਨ ਜਾ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, Jagbani ਟੀਵੀ, Jalandhar.